ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਹੁੰਚੇ ਹਾਂ ਜੀ ਗੁਰਦੁਆਰਾ ਸ਼੍ਰੀ ਬੇਰੀ ਸਾਹਿਬ ਸਿਲੋਆਣੀ ਪਿੰਡ। ਇੱਥੇ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪਹੁੰਚੇ। ਇੱਥੇ ਆ ਕੇ ਉਹਨਾਂ ਨੇ ਬੇਰੀ ਦੀ ਦਾਤਣ ਕਰੀ, ਸੰਗਤਾਂ ਨੂੰ ਦਰਸ਼ਨ ਦਿੱਤੇ। ਬੇਰੀ ਦੀ ਦਾਤਣ ਕਰਕੇ ਜਦੋਂ ਉਸ ਦਾਤਣ ਨੂੰ ਇੱਥੇ ਗੱਡਿਆ ਤੇ ਉਸ ਜਗ੍ਹਾ ਤੇ ਅੱਜ ਇਹ ਬੇਰੀ ਹੈ ਜਿਹੜੀ, ਉਹ ਸੁਸ਼ੋਭਿਤ ਹੈ। ਸੋ ਬਹੁਤ ਹੀ ਸ਼ਾਂਤ ਏਰੀਏ ਦੇ ਵਿੱਚ ਇਹ ਜਗ੍ਹਾ ਹੈ। ਗੁਰਦੁਆਰਾ ਸਾਹਿਬ ਬਹੁਤ ਵਧੀਆ ਹੈ। ਪਰ ਇੱਕ ਗੱਲ ਇੱਥੇ ਵਿਲੱਖਣ ਦੇਖਣ ਨੂੰ ਮਿਲੀ, ਜਿੱਥੇ ਗੁਰਬਾਣੀ ਪਖੰਡਾਂ ਦਾ ਖੰਡਨ ਕਰਦੀ ਹੈ, ਉੱਥੇ ਗੁਰਦੁਆਰਾ ਸਾਹਿਬ ਦੇ ਅੰਦਰ ਇਹ ਚੀਜ਼ ਦੇਖ ਕੇ ਸਾਨੂੰ ਬੜੀ ਹੈਰਾਨੀ ਹੋਈ। ਸੋ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਸਾਨੂੰ ਗੁਰਬਾਣੀ ਨੇ ਵਹਿਮਾਂ ਭਰਮਾਂ ਚੋਂ ਕੱਢਿਆ, ਅਸੀਂ ਮੁੜ ਇਹਨਾਂ ਵਹਿਮਾਂ ਭਰਮਾਂ 'ਚ ਨਾ ਫਸੀਏ। ਗੁਰਦੁਆਰਾ ਸਾਹਿਬ ਸਾਡੀ ਬੜੀ ਪਵਿੱਤਰ ਥਾਂ ਹੁੰਦੀ ਹੈ, ਜਿੱਥੇ ਕਿ ਗੁਰੂ ਸਾਹਿਬ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਨੇ। ਉਸ ਤੋਂ ਉੱਪਰ ਸਾਡੇ ਲਈ ਕੁਛ ਨਹੀਂ ਹੈ। ਸੋ ਗੁਰਬਾਣੀ ਸਾਡੇ ਲਈ ਸਭ ਤੋਂ ਮਹਾਨ ਹੈ। ਸੋ ਇਸ ਕਰਕੇ ਇਹਨਾਂ ਵਹਿਮਾਂ ਭਰਮਾਂ ਨੂੰ ਛੱਡੀਏ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਨਾਲ ਜੁੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।